ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਅਹਿਮਦਾਬਾਦ ਵਿਖੇ। ਸੋ ਅੱਜ ਅਹਿਮਦਾਬਾਦ ਵਿਖੇ ਇਹ ਸਾਰੇ ਮੈਂ ਤੁਹਾਨੂੰ ਵੀਰਾਂ ਦੇ ਨਾਲ ਦਿਖਾਉਣਾ ਚਾਹੁੰਦਾ ਵਾਂ। ਇਹ ਉਹ ਸ਼ਖਸੀਅਤਾਂ ਨੇ, ਇਹ ਛੋਟੇ ਛੋਟੇ ਬੱਚੇ ਨੇ ਔਰ ਇਹ ਨੇ ਇਹਨਾਂ ਦੇ ਹੈੱਡ ਗੁਰਮਤਿ ਪ੍ਰਚਾਰ ਗੱਤਕਾ ਜੱਥਾ ਧਾਰੀਵਾਲ। ਇਹਨਾਂ ਦੀ ਇਹ ਟੀਮ ਜਿਹੜੀ ਆ, ਵੀਰ ਬਾਲ ਦਿਵਸ ਮੌਕੇ ਦਿੱਲੀ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ ਸੀਗਾ, ਜਿਸ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਉਹਨਾਂ ਦੇ ਨਾਲ ਤਮਾਮ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਜੀ ਔਰ ਹੋਰ ਬਹੁਤ ਸਾਰੇ ਸੈਂਟਰ ਦੇ ਵਜ਼ੀਰ ਇਸ ਪ੍ਰੋਗਰਾਮ ਵਿੱਚ ਮੌਜੂਦ ਸੀਗੇ। ਉਸ ਪ੍ਰੋਗਰਾਮ ਦੇ ਵਿੱਚ ਸੋਸ਼ਲ ਮੀਡੀਆ ਤੇ ਲਗਾਤਾਰ ਸਾਰੇ ਹੀ ਹਿੰਦੁਸਤਾਨ ਦੇ ਚੈਨਲਾਂ ਦੇ ਉੱਤੇ ਆ ਰਿਹਾ ਵਾ ਕਿ ਇੱਕ 14 ਸਾਲ ਤੋਂ ਘੱਟ ਬੱਚਿਆਂ ਦੀ ਟੀਮ ਜਿਹੜੀ ਆ ਸਟੇਜ ਦੇ ਉੱਤੇ ਗੱਤਕੇ ਦੀ ਪਰਫਾਰਮੈਂਸ ਕਰਦੀ ਆ, ਆਪਣੀ ਗੱਤਕੇ ਦੇ ਜੌਹਰ ਦਿਖਾਉਂਦੀ ਆ। ਹਾਲਾਂਕਿ ਉੱਥੇ ਨਾਰਥ ਈਸਟ ਤੋਂ ਵੀ ਜਾਂ ਦੇਸ਼ ਦੇ ਹੋਰ ਵੱਖ-ਵੱਖ ਹਿੱਸਿਆਂ ਤੋਂ ਵੀ ਜਿਹੜਾ ਵਾ ਬੱਚੇ ਆਏ ਹੁੰਦੇ ਆ, ਲੇਕਿਨ ਉਸ ਪ੍ਰੋਗਰਾਮ ਦੇ ਵਿੱਚ ਜਿਹੜੀ ਖੂਬ ਵਾਹ ਵਾਹੀ ਲੁੱਟਣ ਵਾਲੇ ਬੱਚੇ ਨੇ, ਉਹ ਇਸ ਵੇਲੇ ਮੈਂ ਤਸਵੀਰਾਂ ਰਾਹੀਂ ਕਹਾਂਗਾ ਕੈਮਰਾਮੈਨ ਨੂੰ ਕਿ ਦਿਖਾਉਣ ਦੀ ਕੋਸ਼ਿਸ਼ ਕਰੀਏ। ਇਹ ਉਹ ਬੱਚੇ ਨੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬਾਲ ਦਿਵਸ ਮੌਕੇ ਸਟੇਜ ਦੇ ਉੱਤੇ ਗੱਤਕੇ ਦੀ ਪਰਫਾਰਮੈਂਸ ਕੀਤੀ ਆ ਔਰ ਪ੍ਰੋਗਰਾਮ ਇਹਨਾਂ ਦਾ ਇੰਨਾ ਕੁ ਸ਼ਾਨਦਾਰ ਸੀਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਵੀ ਇਹਨਾਂ ਦੀ ਬਹੁਤ ਤਾਰੀਫ ਜਿਹੜੀ ਆ ਉਹ ਕੀਤੀ ਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਥੇਦਾਰ ਪ੍ਰਦੀਪ ਸਿੰਘ ਸੇਵਕ ਜੀ ਮੌਜੂਦ ਨੇ, ਜਿਹੜੇ ਲੰਬੇ ਅਰਸੇ ਤੋਂ ਇਸ ਗੁਰਮਤਿ ਪ੍ਰਚਾਰ ਗੱਤਕਾ ਜਥਾ ਲਹਿਰ ਦੇ ਨਾਲ ਜੁੜੇ ਹੋਏ ਆ ਔਰ ਅੱਗੇ ਜਿਹੜਾ ਵਾ ਛੋਟੇ-ਛੋਟੇ ਬੱਚਿਆਂ ਨੂੰ ਇਹ ਟ੍ਰੇਨਿੰਗ ਦਿੰਦੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸੇਵਕ ਜੀ, ਸਭ ਤੋਂ ਪਹਿਲਾਂ ਦੱਸੋ ਵੀ ਜਿਹੜਾ ਵਾ ਉਹ ਕਿੱਦਾਂ ਦਾ ਰਿਹਾ ਤੁਹਾਡਾ ਦਿੱਲੀ ਟੂਰ, ਜਿਹੜਾ ਬਾਲ ਦਿਵਸ ਮੌਕੇ ਤੁਸੀਂ ਗਏ ਸੀਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਪ੍ਰਦੀਪ ਸਿੰਘ ਸੇਵਕ, ਜਥੇਦਾਰ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ। ਸਾਡਾ ਟੂਰ ਜੀ ਬਹੁਤ ਹੀ ਵਧੀਆ ਰਿਹਾ।
ਜੀ।
ਉੱਥੇ ਤਿੰਨ ਸਟੇਟਾਂ ਤੋਂ ਵੱਖ-ਵੱਖ ਮਾਰਸ਼ਲ ਆਰਟ ਆਏ ਸੀਗੇ ਤੇ ਉਹਨਾਂ ਦੇ ਨਾਲ ਸਾਨੂੰ ਪਰਫਾਰਮ ਕਰਨ ਦਾ ਮੌਕਾ ਮਿਲਿਆ।
ਜੀ।
ਤੇ ਸਭ ਤੋਂ ਜ਼ਿਆਦਾ ਤੁਸੀਂ ਵੇਖਿਆ ਹੋਵੇਗਾ ਕਿ ਮੀਡੀਆ ਨੇ ਵੀ ਗੱਤਕੇ ਨੂੰ ਹਾਈਲਾਈਟ ਕੀਤਾ ਤੇ ਸ਼੍ਰੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ, ਉਹ ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੋਏ। ਉਹਨਾਂ ਨੇ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਜੀ ਨੂੰ ਸਪੈਸ਼ਲ ਡਿਊਟੀ ਲਗਾਈ ਕਿ ਇਹਨਾਂ ਨੂੰ ਪ੍ਰਧਾਨ ਮੰਤਰੀ ਮੰਤਰਾਲਾ ਤੇ ਰਾਸ਼ਟਰਪਤੀ ਭਵਨ ਦਿਖਾਇਆ ਜਾਵੇ। ਅਸੀਂ ਬਹੁਤ ਧੰਨਵਾਦੀ ਹਾਂ ਸਮ੍ਰਿਤੀ ਇਰਾਨੀ ਜੀ ਨੇ, ਜਿਨ੍ਹਾਂ ਨੇ ਸਾਨੂੰ ਰਾਸ਼ਟਰਪਤੀ ਭਵਨ ਵਿੱਚ ਬੁਲਾ ਕੇ ਸਾਨੂੰ ਸਪੈਸ਼ਲੀ ਗਾਈਡ ਨੂੰ ਕਰਕੇ ਇਹਨਾਂ ਨੂੰ ਸਾਨੂੰ ਦਿਖਾ ਕੇ ਤੇ ਸਾਨੂੰ ਚਾਂਦੀ ਦੇ ਸਿੱਕਿਆਂ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ 75ਵੀਂ ਵਰ੍ਹੇਗੰਢ ਤੇ ਉਹਨਾਂ ਨੇ ਸ਼ੁਰੂ ਕੀਤਾ ਚਾਂਦੀ ਦਾ ਸਿੱਕਾ।
ਸਰ, ਇਹ ਦੱਸੋ ਕਿ ਜਦੋਂ ਤੁਸੀਂ ਇਹਨਾਂ ਬੱਚਿਆਂ ਨੂੰ ਇੰਨੀ ਠੰਡ ਵਿੱਚ ਲੈ ਕੇ ਗਏ ਇੱਥੋਂ ਧਾਰੀਵਾਲ ਤੋਂ ਦਿੱਲੀ, ਜਿਹੜਾ ਵਾ ਕੋਈ 8-10 ਘੰਟੇ ਦਾ ਸਫ਼ਰ ਵਾ, ਕਿੱਦਾਂ ਦੇ ਇੰਤਜ਼ਾਮਾਤ ਸੀਗੇ ਉੱਥੇ ਸਰਕਾਰ ਵੱਲੋਂ ਕੀਤੇ ਗਏ?
ਸਰਕਾਰ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਸੀਗੇ। ਸਾਨੂੰ ਇੱਥੋਂ ਵੱਡੀ ਗੱਡੀ 'ਤੇ ਸਾਨੂੰ ਲਿਜਾਇਆ ਗਿਆ। ਉੱਥੇ ਜਾਂਦਿਆਂ ਹੀ ਸਾਡੇ ਵਾਸਤੇ ਅੱਗੇ ਗੱਡੀ ਲੱਗੀ ਸੀਗੀ, ਜਿਹੜੀ ਸਾਨੂੰ ਦਿੱਲੀ ਦੇ ਹੋਟਲ ਵਿੱਚ ਲੈ ਗਈ ਤੇ ਸਾਨੂੰ ਵੱਖ-ਵੱਖ ਬੱਚਿਆਂ ਨੂੰ ਕਮਰੇ ਦਿੱਤੇ ਗਏ ਤੇ ਰਹਿਣ ਵਾਸਤੇ ਖਾਣੇ ਦਾ ਬਹੁਤ ਵਧੀਆ ਪ੍ਰਬੰਧ ਸੀਗਾ।
ਸਰ, ਜਦੋਂ ਤੁਸੀਂ ਸਟੇਜ ਦੇ ਉੱਤੇ ਪਰਫਾਰਮ ਕੀਤਾ ਇਹਨਾਂ ਬੱਚਿਆਂ ਨੂੰ ਨਾਲ ਉੱਤੇ ਖੜ੍ਹ ਕੇ, ਤਾਂ ਉਸ ਦੌਰਾਨ ਕੋਈ ਇਦਾਂ ਦਾ ਪਲ ਆਇਆ ਹੋਵੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਨਾਲ ਬੱਚਿਆਂ ਦੀ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਹੋਏ ਆਪਸ ਵਿੱਚ, ਜਾਂ ਉਹਨਾਂ ਨੇ ਤੁਹਾਨੂੰ ਕੋਈ ਸ਼ਾਬਾਸ਼ ਦਿੱਤੀ ਹੋਵੇ?
ਉਹ ਬਹੁਤੀ ਤੁਹਾਨੂੰ ਪਤਾ ਹੀ ਆ ਵੀ ਉੱਥੇ ਸਿਕਿਉਰਿਟੀ ਬਹੁਤ ਜ਼ਿਆਦਾ ਹੁੰਦੀ ਆ।
ਜੀ।
ਉਹ ਬਹੁਤੀ ਖਾਸ ਗੱਲਬਾਤ ਨਹੀਂ ਹੋਈ। ਉਹਨਾਂ ਨੇ ਸਾਨੂੰ ਬਹੁਤ ਹੀ ਉੱਥੇ ਸ਼ਾਬਾਸ਼ ਕੀਤੀ, ਸ਼ਾਬਾਸ਼ ਦਿੱਤੀ। ਗੱਤਕਾ ਖੇਡਦਿਆਂ ਨੂੰ ਤੁਸੀਂ ਆਪ ਵੇਖਿਆ ਹੋਏਗਾ, ਉਹਨਾਂ ਨੇ ਕਲੈਪਿੰਗ ਕੀਤੀ, ਸਾਰੇ ਮੰਤਰੀ ਸਾਹਿਬਾਨ ਮੰਤਰਾਲੇ ਉੱਥੇ ਕਲੈਪਿੰਗ ਕਰ ਰਹੇ ਸੀਗੇ। ਇਸ ਤੋਂ ਉਹਨਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਸੀਗਾ ਵੀ ਉਹ ਟੀਮ ਤੋਂ ਬਹੁਤ ਖੁਸ਼ ਸੀਗੇ।
ਜੀ, ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇੱਕ ਹੋਰ ਨੌਜਵਾਨ ਆ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਨਵਨੀਤ ਸਿੰਘ ਹੈ।
ਕਿੰਨੀ ਏਜ ਹੈ ਜੀ ਤੁਹਾਡੀ?
ਮੇਰੀ ਉਮਰ 14 ਸਾਲ।
ਕਿੱਦਾਂ ਦਾ ਪਰਫਾਰਮ, ਕਿਉਂਕਿ ਖਾਸ ਤੌਰ ਤੇ ਅਸੀਂ ਦੇਖ ਰਹੇ ਸੀਗੇ ਸੋਸ਼ਲ ਮੀਡੀਆ ਦੇ ਵਿੱਚ, ਵੱਖ-ਵੱਖ ਚੈਨਲਾਂ ਦੇ ਵਿੱਚ ਤੁਹਾਡੀ ਇੱਕ ਬੜੀ ਜ਼ਬਰਦਸਤ ਪਰਫਾਰਮੈਂਸ ਸੀਗੀ। ਤੁਸੀਂ ਜਿੱਦਾਂ ਇੱਦਾਂ ਘੁੰਮ-ਘੁੰਮ ਕੇ ਜੰਪ ਬੜੇ ਵਧੀਆ ਮਾਰ ਰਹੇ ਸੀਗੇ। ਕਿੱਦਾਂ ਦਾ ਮਹਿਸੂਸ ਹੋਇਆ ਇੱਕ ਐਡੇ ਵੱਡੇ ਮੰਚ ਤੇ ਜਿੱਥੇ ਸਾਹਮਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬੈਠੇ ਸੀਗੇ?
ਸਾਨੂੰ ਬਹੁਤ ਵਧੀਆ ਲੱਗਾ ਉੱਥੇ ਖੇਡ ਕੇ ਤੇ ਸਾਡੇ ਪ੍ਰਦੀਪ ਸਿੰਘ ਜੀ ਗੱਤਕੇ ਦੇ ਜਥੇਦਾਰ ਉਹਨਾਂ ਨੇ ਸਾਨੂੰ ਏਡੇ ਵੱਡੇ ਸਟੇਜ ਖੜ੍ਹਿਆ ਉੱਥੇ ਦਿੱਲੀ ਖਿਡਾਉਣ ਲਈ ਤੇ ਸਾਨੂੰ ਬਹੁਤ ਵਧੀਆ ਲੱਗਾ।
ਹਾਂਜੀ, ਹਾਂਜੀ। ਜੀ। ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਗੱਤਕੇ ਦੇ ਵਿੱਚ ਜੁੜਿਆ ਹੋਇਆ?
ਮੈਨੂੰ 3 ਸਾਲ।
ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਦਿੱਲੀ ਦੇ ਵਿੱਚ ਐਡਾ ਵੱਡਾ ਮਾਨ ਸਨਮਾਨ ਜਿਹੜਾ ਵਾ ਪ੍ਰਧਾਨ ਮੰਤਰੀ ਜੀ ਨੇ ਤੁਹਾਡਾ ਕੀਤਾ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ।
ਸੋ ਗੱਲਬਾਤ ਲਈ ਧੰਨਵਾਦ। ਇਹ ਛੋਟੇ ਛੋਟੇ ਬੱਚੇ ਵੀ ਆ, ਇਹਨਾਂ ਨਾਲ ਵੀ ਅਸੀਂ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਤੇ ਮੇਰੀ ਉਮਰ 14 ਸਾਲ ਹੈ।
ਤੇ ਦੱਸੋ ਜੀ, ਦਿੱਲੀ ਜਦੋਂ ਤੁਸੀਂ ਗਏ ਜੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਜਦੋਂ ਗੱਤਕਾ ਪਰਫਾਰਮ ਕੀਤਾ, ਤੁਹਾਨੂੰ ਡਰ ਤਾਂ ਨਹੀਂ ਲੱਗਾ?
ਨਹੀਂ, ਗੁਰੂ ਦੇ ਸਿੰਘ ਡਰਦੇ ਨਹੀਂ ਹੁੰਦੇ।
ਤੇ ਕਿੱਦਾਂ ਦਾ ਉੱਥੇ ਰਿਹਾ ਮਾਹੌਲ? ਕਿੱਦਾਂ ਜਦੋਂ ਸਟੇਜ ਦੇ ਉੱਤੇ ਤੁਸੀਂ ਬਾਅਦ ਚੋਂ ਦੇਖਿਆ ਹੋਣਾ ਵਾ, ਸਾਰੇ ਹਿੰਦੁਸਤਾਨ ਦੇ ਟੀਵੀ ਚੈਨਲਾਂ ਦੇ ਉੱਤੇ ਤੁਹਾਡਾ ਗੱਤਕੇ ਦਾ ਪ੍ਰੋਗਰਾਮ ਆ ਰਿਹਾ ਸੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਫਿਰ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਤੇ ਆਪਾਂ ਆਪਣੇ ਪ੍ਰਦੀਪ ਸਿੰਘ ਜੀ ਦਾ ਸਤਿਕਾਰ ਕਰਦੇ ਹਾਂ ਤੇ ਆਪਾਂ ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਹਾਂ।
Very good. ਸੋ ਇਹ ਛੋਟੇ ਛੋਟੇ ਬੱਚੇ ਨੇ, ਇਹ ਇੱਕ ਹੋਰ ਬੱਚਾ ਵਾ। ਬੇਟੇ, ਕਿੰਨੀ ਏਜ ਹੈ ਤੁਹਾਡੀ?
10 ਸਾਲ।
10 ਸਾਲ ਦਾ ਇਹ ਛੋਟਾ ਬੱਚਾ। ਔਰ ਦੱਸੋ ਕਿ ਤੁਹਾਡਾ ਨਾਮ ਕੀ ਆ ਔਰ ਕਦੋਂ ਦੇ ਤੁਸੀਂ ਇਸ ਗੱਤਕਾ ਸਿੱਖਣ ਦੇ ਲਈ ਜੁੜੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਦੀਪ ਸਿੰਘ ਹੈ। ਮੈਂ ਇੱਕ ਸਾਲ ਤੋਂ ਗੱਤਕਾ ਖੇਡਦਾ ਆ ਰਿਹਾ ਹਾਂ।
ਜਦੋਂ ਤੁਸੀਂ ਦਿੱਲੀ ਜਾ ਕੇ ਉੱਥੇ ਐਡੇ ਵੱਡੀ ਸਟੇਜ ਦੇ ਉੱਤੇ ਆਪਣਾ ਗੱਤਕੇ ਦੇ ਜੌਹਰ ਵਿਖਾਏ, ਫਿਰ ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਮਹਿਸੂਸ ਹੋਇਆ।
ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਵੀ ਦੌਰ ਚੱਲ ਰਿਹਾ ਵਾ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਨਸ਼ੇ ਛੱਡਣ ਲਈ?
ਨੌਜਵਾਨਾਂ ਨੂੰ ਸਾਡੀ ਬੇਨਤੀ ਹੈ ਕਿ ਨਸ਼ੇ ਛੱਡ ਕੇ ਗੱਤਕੇ ਨਾਲ ਜੁੜ ਕੇ ਪੰਜਾਬ ਦੇ ਝੰਡੇ ਗਾੜ੍ਹੇ।
ਸੋ ਇਹ ਛੋਟੇ ਛੋਟੇ ਬੱਚੇ ਨੇ ਜਿਹੜੇ ਦਿੱਲੀ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਔਰ ਇੱਕ ਐਡੀ ਵੱਡੀ ਸਟੇਜ ਤੇ ਪਰਫਾਰਮ ਕਰਕੇ ਆਏ ਨੇ, ਔਰ ਬੱਚੇ ਜਿਹੜੇ ਨੇ ਆਪਣੇ ਉਸਤਾਦ ਦਾ, ਜਿਹੜੇ ਇਹਨਾਂ ਨੂੰ ਦਿਨ ਰਾਤ ਮਿਹਨਤ ਕਰਕੇ ਬੱਚਿਆਂ ਨੂੰ ਗੱਤਕਾ ਸਿਖਾ ਰਹੇ ਆ, ਜਥੇਦਾਰ ਪ੍ਰਦੀਪ ਸਿੰਘ ਸੇਵਕ ਜੀ, ਬੱਚੇ ਇਹਨਾਂ ਦਾ ਧੰਨਵਾਦ ਕਰ ਰਹੇ ਆ। ਔਰ ਛੋਟੇ ਛੋਟੇ ਬੱਚਿਆਂ ਨੇ ਜਿਹੜਾ ਵਾ ਅੱਜ ਅਪੀਲ ਵੀ ਕੀਤੀ ਆ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਪਏ ਹੋਏ ਨੇ, ਕਿ ਨਸ਼ੇ ਛੱਡ ਕੇ ਉਹ ਵੀ ਇਸ ਗੱਤਕਾ ਲਹਿਰ ਦੇ ਨਾਲ ਜੁੜਨ ਤੇ ਅਸੀਂ ਪੰਜਾਬੀਅਤ ਦਾ ਨਾਂ ਜਿਹੜਾ ਪੂਰੀ ਦੁਨੀਆ 'ਚ ਰੋਸ਼ਨ ਕਰ ਸਕੀਏ। ਤੁਸੀਂ ਬਾਕੀ ਤਮਾਮ ਖਬਰਾਂ ਦੇ ਲਈ ਜੁੜੇ ਰਹੋ ਆਪਣੇ ਇਸ news channel express news net ਦੇ ਨਾਲ। ਧੰਨਵਾਦ।